बीस बीघा जमीन चलेगी।
ये जीरा है ना, ले जीरे का क्या भाव चलता अभी?
ये जीरा।
पिछली बार तो छः सात सौ था किलो, है ना?
हाँ, बत्तीस हजार तैतीस हजार। हाँ, मेरे पहले का आठ हजार।
अब अभी हाँ, अब
हाँ, अब तो बीस हजार है, बीस बाईस हजार।
चल फिर भी दो सौ बीस रुपये किलो तो है ही है, है ना।
हाँ
ਦੇਖੋ ਜੀ, ਰਾਜਸਥਾਨ ਦੀ ਫਸਲ ਦੋ ਸੌ ਵੀਹ ਰੁਪਏ ਕਿਲੋ ਹੈ ਤੇ ਆਪਾਂ ਇੱਕ ਚੀਜ਼ ਮਗਰ ਹੀ ਪੈ ਜਾਂਦੇ ਆ, ਹਨਾ। ਆਹ ਕਣਕ ਆ ਖਾਣ ਨੂੰ ਲਾਈ ਵੀ ਥੋੜੀ, ਇੰਨਾ ਹੀ ਟੁਕੜਾ ਬਸ, ਆ ਕਿੱਲਾ ਵੀ ਨਹੀਂ ਹੈਗਾ ਤੇ ਐਡੀ ਐਡੀ ਰਹਿ ਜਾਂਦੀ ਨਿੱਕੀ ਨਿੱਕੀ। ਇਹ ਰੇਹ ਨਹੀਂ ਪਾਉਣਾ ਇਹਨੂੰ। ਇਹ ਸਾਹਮਣੇ ਜੀਰਾ ਪੱਕਿਆ ਹੁਆ ਹੈ ਨਾ।
हाँ, जीरा पका दस दिन दस दिन में आ जाएगा।
ਹਾਂ, ਜੀਰਾ ਆ ਗਿਆ ਬਸ, ਬਹੁਤ ਤੋਂ ਬਾਅਦ ਦੱਸ ਦੇਣਾ, ਕਣਕ ਵਾਂਗੂ ਰੰਗ ਚੇਂਜ ਕਰ ਗਿਆ ਇਹ। ਠੀਕ ਹੈ, ਹੁਣ ਤੁਹਾਨੂੰ ਸਭ ਤੋਂ ਤਕੜੀ ਖੇਤੀ ਦਿਖਾਉਣਾ ਇਹਨਾਂ ਦੀ ਈਸਬਗੋਲ। ਹਾਂ, ਫਿਰਦੇ ਆ ਟੌਰ ਨਾਲ ਵਿਹਲੇ ਜੱਟ ਮਸਤੇ ਵੇ ਇਹ ਰਾਜਸਥਾਨੀ ਪੂਰੇ, ਹਨਾ ਓਏ? ਮਸਤ ਗਏ, मस्ती करते हो फुल, है ना?
हाँ हाँ, मस्त फुल।
हैं?
हम्म।
हाँ, फसल अच्छी होती है ना।
हाँ, फसल अच्छी है।
ये ये कणक तो घर के लिए होगी, है ना?
हाँ, घर के लिए।
बिक्री तो नहीं होती?
हाँ, बिका बेची फैल के।
हाँ,
अब के बहुत कम भाव दिया।
कितनी बेची पहल की?
फैल के बीस तीस क्विंटल बेचे।
ਲੈ ਤੀਹ ਕੁਆਂਟਲ ਕਣਕ ਵੇਚ ਲਈ। ਆ ਜੀਰਾ ਉਹ ਆ ਗਿਆ ਈਸਬਗੋਲ, ਹਨਾ?
इसको ये
ਤੇ ਯਾਰ ਆਪਣੇ ਨਾਲੋਂ ਤਾਂ ਜ਼ਮੀਨਾਂ ਬਹੁਤ ਮਾੜੀਆਂ ਐ। ਦੇਖੋ ਜੀਰਾ ਕਿੰਨਾ ਫਲ ਚੱਕੀ ਖੜਾ ਦੇਖ
दस जीरा ऐसे दो का और देगा।
ਹੈ।
आगे जीरा देखो।
ਹਾਂ, ਸਾਰਾ ਜੀਰਾ ਦੇਖੋ ਭੈਣ ਪੂਰਾ ਭਰਿਆ ਪਿਆ। ये तो बहुत अच्छा निकलेगा, है ना?
हाँ, बहुत अच्छा, दो का और है।
दो क्विंटल का,
हाँ, दो ढाई।
ਦੋ ਢਾਈ ਕੁਆਂਟਲ ਵਿੱਘੇ ਚੋਂ ਇਹਦੇ ਚੋਂ ਨਿਕਲਣਾ, ਇੰਨੇ ਚੋਂ ਹੀ, ਇੱਥੋਂ ਤੱਕ ਹੀ ਆ ਹੈ। ਦੋ ਢਾਈ ਕੁਆਂਟਲ ਆ ਤੇ ਜੇ ਵੇਖ ਲਓ ਤੁਸੀਂ ਸੱਠ ਪੈਂਹਠ ਹਜ਼ਾਰ ਦਾ ਹੈ। ਤੇ ਆਹ ਤਾਂ ਤੁਹਾਨੂੰ ਪਤਾ ਹੀ ਆ, ਆਪਾਂ ਛੇ ਸੱਤ ਸੌ ਰੁਪਏ ਕਿਲੋ ਤਾਂ ਆਪਾਂ ਆਪ ਲੈਨੇ ਆ ਈਸਬਗੋਲ।
ये स्कूल अपना ठीक है, अच्छा है।
ਹਾਂ, ਇਹ ਈਸਬ ਹੈ,
ये दो का और दे देगा, दो तीन का,
ਇਹਨੂੰ ਐ ਸਿੱਟੇ ਲੱਗਦੇ ਆ। ਦੇਖੋ कितने का एवरेज दे देगा ये?
दो तीन का दे देगा, बारिश नहीं हुए तो। दो का खुला।
इसका भाव क्या है?
इसका भाव पहले सोलह हजार, अब पंद्रह सोलह हजार रहेगा।
हम्म ਠੀਕ ਹੈ, ਪੰਦਰਾਂ ਸੋਲਾਂ ਹੈ ਨਾ, ਇੱਕ ਸੌ ਸੱਠ ਪੰਜਾਹ ਡੇਢ ਸੌ ਰੁਪਏ ਕਿਲੋ ਆ, ਡੇਢ ਸੌ ਦੋ ਸੌ ਸੌ ਤੋਂ ਤਾਂ ਘੱਟ ਕੋਈ ਖੇਤੀ ਹੁੰਦੀ ਨਹੀਂ आपके।
हाँ
सौ रुपये के एक, एक किलो से तो ऊपर ही जाता भाव आपका हर खेती का, है ना?
हाँ,
ਦੇਖੋ ਇਹ ਸਭ ਕਿੰਨਾ ਖੜਾ, ਤੁਸੀਂ ਦੇਖੋ ਭੈਣ ਫਿਰ ਰਹੀ ਆ, ਮਾਤਾ ਹੈ ਕਿ ਭੈਣ ਆ? ਭੈਣ ਆ।
हम्म।
ਉਹ ਸਿਰੇ ਤੱਕ ਆਏ, ਔਰਤਾਂ ਵੀ ਕੰਮ ਕਰਦੀਆਂ ਖੇਤ 'ਚ, ਉਹ ਭੈਣ ਲੱਗੀ ਪਈ ਕੰਮ ਕਰਨ, ਕੋਈ ਆਏ ਨਹੀਂ ਹੈਗਾ, ਬੰਦੇ ਬੁੜੀਆਂ ਸਾਰੇ ਕਰਦੇ ਆ। ਇਹ ਪੀਲੇ ਫੁੱਲ ਕਾਹੇ ਕੇ ਆਏ ਇਹ?
एक तार पर
अच्छा, ता, तारा मीरा पहले बोया था।
पहले आन पावड़ो।
तारा मीरा,
हम्म।
तारा मीरा का क्या काम है?
तार है पाँच हजार।